ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਲਾ ਟਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਕਿਉਂ ਗਿੱਧੇ ਵਿੱਚ ਆਈ? ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਕਿਉਂ ਗਿੱਧੇ ਵਿੱਚ ਆਈ? ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਾਰ ਜਵਾਕਾਂ ਦੀ। ਘੜੇ ਉੱਤੇ ਘੜਾ ਉੱਤੇ ਸੱਗੀ ਵੇ ਜ਼ਾਲਮਾ, ਘੜੇ ਉੱਤੇ ਘੜਾ ਉੱਤੇ ਸੱਗੀ ਵੇ ਜ਼ਾਲਮਾ, ਰੱਖਦਾ ਏ ਦਿਲ ਵਿੱਚ ਠੱਗੀ ਵੇ ਜ਼ਾਲਮਾ, ਰੱਖਦਾ ਏ ਦਿਲ ਵਿੱਚ ਠੱਗੀ ਵੇ ਜ਼ਾਲਮਾ। ਬੱਲੇ ਬੱਲੇ ਨਨਾਣ ਹੁੰਦੀ ਭੈਣਾਂ ਵਰਗੀ, ਬੱਲੇ ਬੱਲੇ ਨਨਾਣ ਹੁੰਦੀ ਭੈਣਾਂ ਵਰਗੀ, ਦੁੱਖ ਸੁੱਖ ਵਿੱਚ ਨਾਲ ਖੜਦੀ, ਨਨਾਣ ਹੁੰਦੀ ਭੈਣਾਂ ਵਰਗੀ, ਦੁੱਖ ਸੁੱਖ ਵਿੱਚ ਨਾਲ ਖੜਦੀ, ਨਨਾਣ ਹੁੰਦੀ ਭੈਣਾਂ ਵਰਗੀ। ਸੁਣ ਵੇ ਮੁੰਡਿਆ, ਸੁਣ ਵੇ ਗੱਭਰੂਆ, ਗੱਲ ਸੁਣਾਵਾਂ ਕੋਰੀ ਬਈ, ਭਾਂਤ ਭਾਂਤ ਦੇ ਨਸ਼ੇ ਤੂੰ ਕਰਦਾ, ਭਾਂਤ ਭਾਂਤ ਦੇ ਨਸ਼ੇ ਤੂੰ ਕਰਦਾ, ਮਾਪਿਆਂ ਤੋਂ ਚੋਰੀ ਬਈ, ਜੁੱਸਾ ਤੇਰਾ ਖੁਰਦਾ ਜਾਂਦਾ, ਜੁੱਸਾ ਤੇਰਾ ਖੁਰਦਾ ਜਾਂਦਾ, ਨਾ ਕਰ ਹੇਰਾ ਫੇਰੀ ਵਾਪਸ ਮੁੜ ਜਾਵੇ, ਨਾਰ ਉਡੀਕੇ ਤੇਰੀ ਵਾਪਸ ਮੁੜ ਜਾਵੇ, ਨਾਰ ਉਡੀਕੇ ਤੇਰੀ ਵਾਪਸ ਮੁੜ ਜਾਵੇ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਖੇਤਾਂ ਦਾ ਰਾਜਾ ਤੜਫਦਾ ਡਿੱਗ ਹਮੇਸ਼ਾ ਆਬ ਨੂੰ, ਚੋਈਆਂ ਤੋਂ ਝੱਟ ਝੱਟ ਕੇ ਬੀਜਾਂਗੇ ਕੀਕੂੰ ਲਾਭ ਨੂੰ। ਸੋਕੇ ਨੇ ਲੱਕ ਤਰੋੜਿਆ, ਨਾ ਜਾਣਾ ਸਾਂਗਾਂ ਛੱਲੀਆਂ, ਆਉਣ ਕੂੰਜਾਂ ਦੇਣ ਗੇੜੇ ਨਦੀ ਨਹਾਉਣ ਚੱਲੀਆਂ। ਵਾਂਸ ਵਾਂਗੀ ਸੁੱਕ ਗਏ ਮੱਡਲ ਤੇ ਉਹ ਵੱਟ ਕੰਗਣਾ, ਅੰਨ ਬਾਝੋਂ ਜਾਪਦਾ ਹੁਣ ਸਾਲ ਔਖਾ ਲੰਘਣਾ। ਔੜ ਮੱਕੀ ਮਾਰ ਗਈ ਕਿੱਦਾਂ ਚੀਵਾਂ ਸਵਾਂਗੀ ਸੁੱਕ ਗਏ, ਮੱਡਲ ਤੇ ਉਹ ਵੱਟ ਕੰਗਣਾ। ਅੰਨ ਬਾਝੋਂ ਜਾਪਦਾ ਹੁਣ ਸਾਲ ਔਖਾ ਲੰਘਣਾ। ਔੜ ਮੱਕੀ ਮਾਰ ਗਈ, ਚੱਬਾਂਗੇ ਕਿੱਥੋਂ ਛੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਮੈਣੇ ਦੀ ਭੁਰਜੀ ਖਾ ਕੇ ਕੱਢੇ ਦਿਹਾੜੇ ਜੱਟ ਨੇ। ਅੱਠ ਟੋਪੇ ਮਗਰ ਛੋਲੇ ਜੌਂ ਪੜੋਪੀ ਘੱਟ ਨੇ। ਪੰਜ ਧਾਈਆਂ ਕਣਕ ਹੋ ਗਈ, ਵਿਰਲੀਆਂ ਸੀ ਬੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਚਰਸ ਬੋਰੇ ਪਾ ਕੇ ਖੂਹਾਂ ਚੋਂ ਪਾਣੀ ਕੱਢਿਆ। ਛੋਟੇ ਕਿਆਰੇ ਪਾ ਕੇ ਮੈਂ ਫਸਲ ਥੋੜ੍ਹਾ ਗੱਡਿਆ। ਸਿਰ ਕਰਜ਼ ਸਾਰੇ ਪਿੰਡ ਦਾ, ਲੰਘਾਂਗਾ ਕਿਹੜੀ ਗਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਪੇਂਚੂ ਤੇ ਪੀਲਾਂ ਖਾਧੀਆਂ, ਮਲਿਆਂ ਤੋਂ ਖਾਧੇ ਬੇਰ ਨੇ। ਕਰੀਰਾਂ ਤੋਂ ਡੇਲੇ ਲਾ ਕੇ ਭਾਬੀ ਨੂੰ ਦਿੱਤੇ ਦਿਓਰ ਨੇ। ਦਾਣੇ ਪੁਣਾ ਕੇ ਚੱਬਣੇ ਜਦੋਂ ਦੁਪਹਿਰਾਂ ਟਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਗਾ ਗਾਦੀ ਤੇ ਬੈਠਾ ਬਾਦਸ਼ਾਹ ਸੋਚਦਾ ਤਦਬੀਰ ਨੂੰ। ਕੂੰਜਾਂ ਦੇ ਵਾਂਗੂ ਘੱਲਿਆ ਖਾਲੀ ਟਿੰਡਾਂ ਬਿਨ ਨੀਰ ਨੂੰ। ਖਿਜ਼ਰ ਖਵਾਜੇ ਪੀਰ ਨੇ ਦੇ ਕੇ ਮੁਰਾਦਾਂ ਘੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ। ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਉਣ ਚੱਲੀਆਂ। ਆਰ ਟਾਂਗਾ ਪਾਰ ਟਾਂਗਾ ਵਿੱਚ ਟੱਲ ਮਟੱਲੀਆਂ।
ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ। ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ, ਛੇਤੀ ਮਿਲ ਵੀਰਾ, ਰੱਖੜੀ ਬੰਨ੍ਹਣ ਦਾ ਚਾਅ, ਛੇਤੀ ਮਿਲ ਵੀਰਾ, ਰੱਖੜੀ ਬੰਨ੍ਹਣ ਦਾ ਚਾਅ, ਛੇਤੀ ਮਿਲ ਵੀਰਾ। ਮਾਂ ਨੀ ਮਾਂ, ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ, ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ? ਰੋਟੀ ਖਾ ਲਓ ਮਾਤਾ ਜੀ, ਹੱਥ ਬਣਾ ਲਓ ਮਾਤਾ ਜੀ, ਰੋਟੀ ਖਾ ਲਓ ਮਾਤਾ ਜੀ, ਹੱਥ ਬਣਾ ਲਓ ਮਾਤਾ ਜੀ। ਮਾਂ ਨੀ ਮਾਂ, ਰੁੱਸੇ ਹੋਏ ਸਹੁਰੇ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ, ਰੁੱਸੇ ਹੋਏ ਸਹੁਰੇ ਨੂੰ ਕਿਵੇਂ ਮਨਾਈਦਾ? ਰੋਟੀ ਖਾ ਲਓ ਪਾਪਾ ਜੀ, ਹੱਥ ਬਣਾ ਲਓ ਪਾਪਾ ਜੀ, ਰੋਟੀ ਖਾ ਲਓ ਪਾਪਾ ਜੀ, ਹੱਥ ਬਣਾ ਲਓ ਪਾਪਾ ਜੀ। ਮਾਂ ਨੀ ਮਾਂ, ਰੁੱਸੀ ਹੋਈ ਨਨਾਣ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ, ਰੁੱਸੀ ਹੋਈ ਨਨਾਣ ਨੂੰ ਕਿਵੇਂ ਮਨਾਈਦਾ? ਰੋਟੀ ਖਾ ਲਓ ਭੈਣ ਜੀ, ਹੱਥ ਬਣਾ ਲਓ ਭੈਣ ਜੀ, ਰੋਟੀ ਖਾ ਲਓ ਭੈਣ ਜੀ, ਹੱਥ ਬਣਾ ਲਓ ਭੈਣ ਜੀ। ਮਾਂ ਨੀ ਮਾਂ, ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ, ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ? ਇੱਧਰ ਆ ਸ਼ਰੀਕਣੀਏ ਨੀ ਆਡਾ ਲਾ ਸ਼ਰੀਕਣੀਏ, ਇੱਧਰ ਆ ਸ਼ਰੀਕਣੀਏ ਨੀ ਆਡਾ ਲਾ ਸ਼ਰੀਕਣੀਏ। ਮੇਰੀ ਤਾਂ ਜੀਜਾ ਮੁੰਦਰੀ ਗਵਾਚੀ, ਮੇਰੀ ਤਾਂ ਜੀਜਾ ਮੁੰਦਰੀ ਗਵਾਚੀ, ਤੇਰੀ ਗਵਾਚੀ ਮਾਂ ਵੇ, ਚੱਲ ਲੱਭਣ ਚਲੀਏ ਕਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚਲੀਏ ਕਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚਲੀਏ। ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਕੁੰਡੇ ਦੀ ਚਟਨੀ ਸੀ ਤੇ ਡਰ ਖੂੰਡੇ ਦਾ ਹੁੰਦਾ ਸੀ, ਕੁੰਡੇ ਦੀ ਚਟਨੀ ਸੀ ਤੇ ਡਰ ਖੂੰਡੇ ਦਾ ਹੁੰਦਾ ਸੀ, ਬਾਪੂ ਦੀਆਂ ਝਿੜਕਾਂ ਅੱਗੇ ਹੁੰਗਾ ਨਾ ਪਰ ਹੁੰਦਾ ਸੀ, ਬਾਪੂ ਦੀਆਂ ਝਿੜਕਾਂ ਅੱਗੇ ਹੁੰਗਾ ਨਾ ਪਰ ਹੁੰਦਾ ਸੀ। ਦੁੱਧ ਮੱਖਣਾ ਨਾ ਪਲੀ ਜਵਾਨੀ ਝਿੜਕਾਂ ਮੂਲ ਨਾ ਸਹਿੰਦੀ, ਦੁੱਧ ਮੱਖਣਾ ਨਾ ਪਲੀ ਜਵਾਨੀ ਝਿੜਕਾਂ ਮੂਲ ਨਾ ਸਹਿੰਦੀ, ਇਸ ਜਵਾਨੀ ਦੀ ਮੜਕ ਫਿੱਕੀ ਨਾ ਪੈਂਦੀ, ਇਸ ਜਵਾਨੀ ਦੀ ਮੜਕ ਫਿੱਕੀ ਨਾ ਪੈਂਦੀ, ਇਸ ਜਵਾਨੀ ਦੀ ਮੜਕ ਫਿੱਕੀ ਨਾ ਪੈਂਦੀ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ, ਨੀ ਅੱਖ ਤੇਰੀ ਲੋਅ ਵਰਗੀ ਕੀ ਸੁਰਮੇ ਦਾ ਪਾਉਣਾ, ਨੀ ਅੱਖ ਤੇਰੀ ਲੋਅ ਵਰਗੀ ਕੀ ਸੁਰਮੇ ਦਾ ਪਾਉਣਾ, ਨੀ ਅੱਖ ਤੇਰੀ ਲੋਅ ਵਰਗੀ ਕੀ ਸੁਰਮੇ ਦਾ ਪਾਉਣਾ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ। ਸਾਡਾ ਸੋਹਣਾ ਜਿਹਾ ਵੀਰ ਖਾਂਦਾ ਮਾਲ ਪੂੜੇ ਤੇ ਖੀਰ। ਸਾਡਾ ਸੋਹਣਾ ਜਿਹਾ ਵੀਰ ਖਾਵੇ ਮਾਲ ਪੂੜੇ ਤੇ ਖੀਰ। ਮਾਪਿਆਂ ਦੀ ਅੱਖਾਂ ਦਾ ਉਹ ਨੂਰ ਕੁੜੀਓ, ਸੁੱਖ ਭੈਣਾਂ ਦੀ ਮੰਗਦਾ ਜ਼ਰੂਰ ਕੁੜੀਓ, ਸੁੱਖ ਭੈਣਾਂ ਦੀ ਮੰਗਦਾ ਜ਼ਰੂਰ ਕੁੜੀਓ।